ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Sky News Punjab ਤੇ ਪ੍ਰੋਗਰਾਮ ਦਾ ਨਿਊਜ਼ ਪੁਆਇੰਟ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਸੁਰਖੀਆਂ ਦੇ ਉੱਤੇ ਚਰਚਾ ਕੀਤੀ ਜਾਣੀ ਹੈ ਤੇ ਚਰਚਾ ਦੇ ਵਿੱਚ ਹਿੱਸਾ ਪਾਉਣ ਦੇ ਲਈ ਮੇਰੇ ਸਹਿਯੋਗੀ ਵਿਵੇਕ ਕੁਮਾਰ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ। ਵਿਵੇਕ ਜੀ, ਗੱਲ ਕਰਾਂਗੇ ਆਮ ਆਦਮੀ ਪਾਰਟੀ ਦੀ। ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਦੇ ਵੱਲੋਂ ਦੇਸ਼ ਭਰ ਦੇ ਵਿੱਚ ਅੱਜ ਭੁੱਖ ਹੜਤਾਲ ਰੱਖੀ ਗਈ ਹੈ ਜੀ, ਤੇ ਮਾਮਲਾ ਕੀ ਹੈ ਪੂਰਾ ਮਾੜੀ ਜਾਣਕਾਰੀ ਦਿਓ
ਜੀ ਜੀ ਇੰਦਰ, ਇੱਕੀ ਮਾਰਚ ਤੋਂ ਆਮ ਆਦਮੀ ਪਾਰਟੀ ਦੇ ਸੁਪਰੀਮੋ ਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਹੋਰੀ ਈਡੀ ਦੀ ਹਿਰਾਸਤ ਦੇ ਵਿੱਚ ਨੇ ਤੇ ਹੁਣ ਜੇਲ੍ਹ ਦੇ ਵਿੱਚ ਨੇ ਕਥਿਤ ਸ਼ਰਾਬ ਘੁਟਾਲੇ ਮਾਮਲੇ ਦੇ ਵਿੱਚ।
ਜੀ।
ਤੇ ਜਿਸ ਤੋਂ ਬਾਅਦ ਤੁਸੀਂ ਦੇਖਿਆ ਹੋਵੇਗਾ ਕਿ ਪੰਜਾਬ ਦੀ, ਦਿੱਲੀ ਦੀ, ਹੋਰ ਪੂਰੇ ਦੇਸ਼ ਦੇ ਵਿੱਚ ਵਰਕਰਾਂ ਦੀ ਆਵਾਜ਼ ਉੱਠੀ, ਆਮ ਆਦਮੀ ਪਾਰਟੀ ਦੇ ਸੜਕਾਂ ਦੇ ਉੱਤੇ ਪ੍ਰਦਰਸ਼ਨ ਹੋਏ, ਫਿਰ ਰਾਮਲੀਲਾ ਗਰਾਊਂਡ ਦੇ ਵਿੱਚ ਪ੍ਰਦਰਸ਼ਨ ਹੋਇਆ, ਫਿਰ ਇਕੱਠ ਹੋਇਆ ਰਾਮਲੀਲਾ ਗਰਾਊਂਡ ਦੇ ਵਿੱਚ।
ਹੂੰ ਹੂੰ
ਤੇ ਅੱਜ ਦਿੱਲੀ ਦੇ ਵਿੱਚ ਰਾਮਲੀਲਾ ਗਰਾਊਂਡ, ਪੰਜਾਬ ਦੇ ਵਿੱਚ ਬਹੁਤ ਥਾਵਾਂ ਦੇ ਉੱਤੇ ਤੇ ਆਮ ਆਦਮੀ ਪਾਰਟੀ ਦੀ ਮੇਨ ਸਟ੍ਰੀਮ ਲੀਡਰਸ਼ਿਪ ਨੇ ਖਟਕੜ ਕਲਾਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਜੱਦੀ ਪਿੰਡ ਦੇ ਵਿੱਚ ਜਾ ਕੇ ਇੱਕ ਦਿਨ ਦਾ ਅਨਸ਼ਨ ਕੀਤਾ।
ਹੂੰ ਜੀ।
ਤੇ ਤੁਸੀਂ ਇਹ ਦੇਖੋ ਕਿ ਉਹ ਅਰਵਿੰਦ ਕੇਜਰੀਵਾਲ ਦੇ ਹੱਕ ਦੇ ਵਿੱਚ ਸੀ ਜਿੱਥੇ ਅਨਸ਼ਨ ਕੀਤਾ ਗਿਆ, ਪਵਿੱਤਰ ਥਾਂ ਹੈ ਉਹ, ਆਪਾਂ ਇਹ ਕਹਿ ਸਕਦੇ ਹਾਂ।
ਹੂੰ
ਤੇ ਉੱਥੇ ਵਿਰੋਧੀਆਂ ਨੇ ਇਹ ਵੀ ਕਿਹਾ ਕਿ ਜਿਸ ਪਵਿੱਤਰ ਥਾਂ ਦੇ ਉੱਤੇ ਤੁਸੀਂ ਜਾ ਕੇ ਇੱਕ ਸ਼ਰਾਬ ਘਪਲੇ ਵਾਲੇ ਦਾ ਤੁਸੀਂ ਪ੍ਰੋਟੈਸਟ ਕਰ ਰਹੇ ਹੋ, ਤਾਂ ਤੁਸੀਂ ਆਪ ਦੇਖੋ ਕਿ ਤੁਹਾਡਾ ਸਤਰ ਕੀ ਹੈ।
ਬਿਲਕੁਲ। ਹੂੰ
ਕਿਉਂਕਿ ਜੋ ਪਿਛਲੇ ਦਿਨੀ ਹੋਇਆ ਇੰਦਰ, ਇੱਕ ਪਾਸੇ ਜਿੱਥੇ ਇਹਨਾਂ ਨੇ ਆਮ ਆਦਮੀ ਪਾਰਟੀ ਨੇ ਹੀ ਕਿਹਾ ਕਿ ਹੁਣ ਜਿਹੜਾ ਦਫ਼ਤਰਾਂ ਦੇ ਵਿੱਚ ਮੁੱਖ ਮੰਤਰੀ ਦੀ ਫੋਟੋ ਨਹੀਂ ਲੱਗੇਗੀ, ਫੋਟੋ ਲੱਗੇਗੀ ਹਨਾ ਡਾਕਟਰ ਭੀਮ ਰਾਓ ਅੰਬੇਦਕਰ ਦੀ ਤੇ ਭਗਤ ਸਿੰਘ ਹੋਰਾਂ ਦੀ, ਤੇ ਉੱਥੇ ਕਿਸੇ ਮੁੱਖ ਮੰਤਰੀ ਦੀ, ਕਿਸੇ ਮੰਤਰੀ ਦੀ ਤਸਵੀਰ ਨਹੀਂ ਚਾਹੀਦੀ।
ਬਿਲਕੁਲ। ਹੂੰ ਹੂੰ ਭੀਮ ਰਾਓ ਅੰਬੇਦਕਰ, ਭਗਤ ਜੀ,
ਤੇ ਬੀਤੇ ਦਿਨੀ ਜਦੋਂ ਸੁਨੀਤਾ ਕੇਜਰੀਵਾਲ ਹੋਰੀ ਲਾਈਵ ਹੋਏ ਸੀਗੇ ਤਾਂ ਸਲਾਖਾਂ ਦੇ ਪਿੱਛੇ ਇੱਕ ਬੰਦੇ ਦੀ ਫੋਟੋ ਲੱਗੀ ਸੀ ਤੇ ਉਹ ਬੰਦਾ ਹਜੇ ਵੀ ਦਿੱਲੀ ਦਾ ਮੁੱਖ ਮੰਤਰੀ ਹੈ,
ਬਿਲਕੁਲ। ਹੂੰ ਬਿਲਕੁਲ, ਔਰ ਵਿਚਾਲੇ ਲੱਗੀ ਸੀ ਫੋਟੋ, ਦੋਹਾਂ ਉਹਨਾਂ ਸ਼ਖਸੀਅਤਾਂ ਦੇ ਵਿਚਾਲੇ ਫੋਟੋ ਲੱਗੀ।
ਉਹ ਵਿਚਾਲੇ ਲੱਗੀ ਸੀਗੇ ਬਿਲਕੁਲ। ਤਾਂ ਫਿਰ ਉਦੋਂ ਵੀ ਵਿਵਾਦ ਹੋਇਆ ਤੇ ਅੱਜ ਜਿਹੜੀ ਜਗ੍ਹਾ ਚੁਣੀ ਗਈ ਉੱਥੇ ਵੀ ਵਿਵਾਦ ਹੋਇਆ।
ਹੂੰ
ਤੇ ਮੇਰੇ ਅਕੋਰਡਿੰਗ ਟੂ ਮੀ, ਮਤਲਬ ਮੇਰੀ ਸਮਝ ਦੇ ਹਿਸਾਬ ਨਾਲ, ਮੇਰੀ ਸੋਚ ਦੇ ਹਿਸਾਬ ਨਾਲ, ਅਨਸ਼ਨ ਦਾ ਮਤਲਬ ਹੁੰਦਾ ਅੰਨ ਵੀ ਨਹੀਂ ਛਕਣਾ ਤੇ ਜਲ ਵੀ ਨਹੀਂ ਛਕਣਾ।
ਬਿਲਕੁਲ। ਹੂੰ ਜੀ। ਹੂੰ ਬਿਲਕੁਲ।
ਤੇ ਤੁਸੀਂ ਜੋ ਮੁੱਖ ਮੰਤਰੀ ਸਾਹਿਬ ਗਏ ਤੇ ਉਹਨਾਂ ਨੇ ਉੱਥੇ ਸਪੀਚ ਦਿੰਦੇ ਦਿੰਦੇ ਵੀ ਕਿਹਾ ਕਿ ਮੈਨੂੰ ਪਾਣੀ ਪਿਲਾਓ।
ਅੱਛਾ ਜੀ, ਭੁੱਖ ਹੜਤਾਲ 'ਚ ਪਾਣੀ ਪੀ ਲਿਆ ਉਹਨਾਂ ਨੇ।
ਹਾਂ, ਤੇ ਉਹ ਉੱਥੇ ਪਾਣੀ ਵੀ ਪੀਤਾ। ਤੇ ਫਿਰ ਚਲੋ ਹੁਣ ਚਲੋ ਫਿਰ ਚਲੋ ਕੋਈ ਗੱਲ ਨਹੀਂ, ਹੁਣ ਅਨਸ਼ਨ ਦੇ ਵਿੱਚੋਂ ਨਿਕਲੀ ਪਾਰਟੀ ਹੈ, ਥੋੜ੍ਹੀ ਜਿਹੀ ਇਹਨਾਂ ਨੂੰ ਰਿਆਇਤ ਹੋਏਗੀ।
ਹੋ ਐਕਸਪੀਰੀਅੰਸ ਦਾ ਉਹ ਹੋ ਜਾਂਦਾ ਨਾ ਜੀ। ਹੂੰ ਬਿਲਕੁਲ, ਹਾਂ ਬਿਲਕੁਲ।
ਪਰ ਮੈਂ ਇੱਕ ਗੱਲ ਇਹ ਤੋਂ ਹਟ ਕੇ ਕਰਨਾ ਚਾਹੁੰਦਾ ਇੰਦਰ। ਦੇਖੋ, ਸਿਆਸਤ ਹਰ ਇੱਕ ਥਾਂ ਤੇ ਹੈ।
ਹੂੰ
ਮੁੱਖ ਮੰਤਰੀ ਸਾਹਿਬ ਸਟੇਜ ਤੇ ਚੜ੍ਹੇ, ਬੜੇ ਰਗੜੇ ਉਹਨਾਂ ਨੇ ਵੀ ਹਨਾ ਕਿ ਸਾਡੇ ਕੋਲ ਵੀ ਇੱਕ ਬੰਦਾ ਸੀ, ਹੁਣ ਕਾਂਗਰਸ 'ਚ ਹੈ, ਅਸੀਂ ਤਾਂ ਪੱਲਾ ਛਡਾ ਲਿਆ, ਇਹ ਛਡਾ ਲਿਆ, ਉਹ ਛਡਾ ਲਿਆ।
ਹੂੰ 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 ਹੂੰ
ਜਿਹੜੇ ਬੰਦੇ ਨੂੰ ਕਹਿ ਕੇ ਕਿ ਉਹ ਬੰਦੇ ਨੂੰ ਵੀ ਬਹੁਤ ਵਧੀਆ ਤਰੀਕੇ ਨਾਲ ਪਤਾ, ਸ਼ਾਮ ਤੱਕ ਉਹਨਾਂ ਤੱਕ ਖਬਰ ਪਹੁੰਚ ਜਾਏਗੀ, ਉਹ ਵੀ ਆ ਜਾਣਗੇ ਕਿ ਭਾਈ ਇਹ ਇੱਦਾਂ ਕਰਦੇ ਸੀ, ਮੈਂ ਤਾਂ ਇਹਨਾਂ ਦੀ ਪਾਰਟੀ ਛੱਡੀ।
ਹਾਂ ਬਿਲਕੁਲ।
ਫਿਰ ਉਹਨਾਂ ਨੇ ਇੱਧਰ ਵੀ ਗੱਲ ਕੀਤੀ ਕਿ ਹੁਣ ਪੰਜਾਬ ਬਚਾਉਣ ਚੱਲੇ ਨੇ ਇਹ, ਤੇ ਬਾਦਲ ਹੋਰੀ ਜੀਪਾਂ ਦੇ ਉੱਤੇ, ਗੱਡੀਆਂ ਦੇ ਉੱਤੇ ਛਤਰੀਆਂ ਲੈ ਕੇ ਨਹੀਂ ਪੰਜਾਬ ਬਚਦਾ, ਇਹ ਨਹੀਂ ਬਚਦਾ, ਉਹ ਨਹੀਂ ਬਚਦਾ।
ਹੂੰ ਬਾਦਲ ਹੋਰੀ ਜੀ। ਹੂੰ ਜੀ।
ਤੇ ਮੈਂ ਇਹ ਪੁੱਛਣਾ ਚਾਹੁੰਦਾ ਕਿ ਅੱਜ ਜਿਹੜਾ ਇੱਕ ਦਿਨ ਦਾ ਵਰਤ ਰੱਖ ਕੇ ਇਹਨਾਂ ਨੂੰ ਪਿਆਸ ਲੱਗ ਗਈ, ਤੇ ਇੱਕ ਵਾਰੀ ਫਿਰ ਸੰਗਰੂਰ ਦੇ ਵਿੱਚ ਟੈਂਕੀਆਂ ਤੇ ਚੜ੍ਹਿਆਂ ਤੋਂ ਵੀ ਪੁੱਛ ਲੈਣਾ ਚਾਹੀਦਾ ਸੀਗਾ।
ਹੂੰ ਹੂੰ
ਤੇ ਇੱਕ ਦਿਨ ਜਿਹੜੇ ਮੰਤਰੀ ਹਰਜੋਤ ਬੈਂਸ ਹੋਰਾਂ ਦੇ ਘਰ ਦੇ ਬਾਹਰ ਬੈਠੇ ਨੇ, ਉਹਨਾਂ ਨੂੰ ਵੀ ਪੁੱਛਣਾ ਚਾਹੀਦਾ ਕਿ ਭਾਈ ਤੁਸੀਂ ਇੰਨੀ ਗਰਮੀ ਦੇ ਵਿੱਚ ਇੱਥੇ ਕਿਵੇਂ ਬੈਠੇ ਹੋ।
ਗੰਭੀਰਪੁਰੇ ਬੈਠਿਆਂ ਤੋਂ ਵੀ। ਹੂੰ
ਤੇ ਇੱਕ ਵਾਰੀ ਮੈਂ ਕਹਿੰਦਾ ਸ਼ੰਭੂ ਬਾਰਡਰ ਵੀ ਜਾ ਕੇ ਪੁੱਛਣਾ ਚਾਹੀਦਾ ਕਿ ਭਾਈ ਬੇਸ਼ੱਕ ਉੱਥੇ ਟਰਾਲੀਆਂ ਨੇ, ਬੇਸ਼ੱਕ ਉੱਥੇ ਪੱਖੇ ਨੇ, ਪਰ ਟਰਾਲੀਆਂ ਸਾਡੇ ਘਰਾਂ ਨਾਲੋਂ, ਤੰਬੂਆਂ ਨਾਲੋਂ ਜ਼ਿਆਦਾ ਗਰਮ ਹੁੰਦੀਆਂ ਨੇ, ਇੱਕ ਲੋਹਾ ਹੁੰਦਾ ਨਿਰਾ, ਹਨਾ।
ਬਿਲਕੁਲ। ਹੂੰ ਬਿਲਕੁਲ, ਲੋਹਾ ਹੁੰਦਾ ਨਿਰਾ। ਹੂੰ
ਤੇ ਫਿਰ ਇੱਕ ਵਾਰੀ ਉੱਥੇ ਵੀ ਪੁੱਛਣਾ ਚਾਹੀਦਾ ਕਿ ਭਾਈ ਤੁਸੀਂ, ਅਸੀਂ ਤਾਂ ਇੱਕ ਦਿਨ ਦੇ ਅਨਸ਼ਨ ਤੇ ਬੈਠੇ ਹਾਂ, ਤੁਸੀਂ ਇੰਨੇ ਦਿਨਾਂ ਦੇ ਬੈਠੇ ਹੋ ਵੀ ਤੁਹਾਡਾ ਕੀ ਹਾਲ ਹੈ। ਠੀਕ ਹੈ, ਮੈਂ ਕਹਿੰਦਾ ਇੱਧਰਲੇ ਪਾਸੇ ਤੁਸੀਂ ਅਨਸ਼ਨ ਕਰੋ, ਧਰਨੇ ਕਰੋ, ਠੀਕ ਨੇ, ਪਰ ਜਿਹੜੇ ਪੰਜਾਬ ਦੇ ਵਿੱਚ ਧਰਨੇ ਹੋ ਰਹੇ ਨੇ ਇੱਕ ਵਾਰੀ ਉਹਨਾਂ ਕੋਲ ਵੀ ਜਾ ਕੇ ਪੁੱਛਿਆ ਜਾਵੇ।
ਹੂੰ ਬਿਲਕੁਲ।
ਸਾਡਾ ਸਵਾਲ ਕਰਨਾ ਇਸ ਕਰਕੇ ਬਣਦਾ ਹੈ ਕਿਉਂਕਿ ਇਸੇ ਪਾਰਟੀ ਦੇ ਵੱਲੋਂ, ਇਹਨਾਂ ਹੀ ਮੁੱਖ ਮੰਤਰੀ ਦੇ ਵੱਲੋਂ ਇੱਕ ਇਹ ਕਹਿ ਕੇ ਪੰਜਾਬ ਦੇ ਵਿੱਚ ਆਏ ਸੀਗੇ ਕਿ ਸਾਡੇ ਸਮੇਂ ਦੇ ਵਿੱਚ ਧੀਆਂ ਦੀ ਬੇਬਤੀ ਨਹੀਂ ਹੋਏਗੀ, ਦੁਪੱਟੇ ਨਹੀਂ ਉਤਰਨਗੇ, ਪੱਗਾਂ ਨਹੀਂ ਉਤਰਨਗੀਆਂ, ਧਰਨੇ ਨਹੀਂ ਲੱਗਣਗੇ।
ਹੂੰ ਹੂੰ
ਧਰਨੇ ਵੀ ਲੱਗ ਰਹੇ ਨੇ, ਤੇ ਜਦੋਂ ਧਰਨਿਆਂ ਦੇ ਵਿੱਚ ਹੱਕ ਮੰਗੇ ਜਾਣ ਤੇ ਫਿਰ ਬੇਬਤੀਆਂ ਵੀ ਹੁੰਦੀਆਂ ਨੇ, ਫਿਰ ਉਹ ਵੀ ਹੁੰਦਾ।
ਹੂੰ
ਤੇ ਪੰਜਾਬ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਕਿ ਪੰਜਾਬ ਨੇ ਕੋਈ ਧਰਨਾ ਮੁੱਢਿਆ ਤੇ ਗੋਲੀਆਂ ਤੱਕ ਚੱਲੀਆਂ। ਇਹ ਫਿਰ ਪੰਜਾਬ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਇੰਦਰ।
ਹੂੰ ਜੀ।
ਤੇ ਇਸ ਵਾਰੀ ਇੱਕ ਕਦਮ ਅੱਗੇ ਦਾ ਕੰਮ ਹੋਇਆ, ਸਾਡਾ ਜਵਾਨ ਮਰ ਗਿਆ, ਉੱਥੇ ਕੋਈ ਕਾਰਵਾਈ ਨਹੀਂ, ਉੱਥੇ ਜ਼ੀਰੋ ਐਫ ਆਈ ਆਰ ਦਰਜ ਤੇ ਸਾਰਾ ਕੇਸ ਚੱਕ ਕੇ ਹਰਿਆਣਾ ਪੁਲਿਸ ਨੂੰ ਸੌਂਪਤਾ।
ਹੂੰ
ਤੇ ਭਾਈ ਜਿਨ੍ਹਾਂ ਦੇ ਜਿਨ੍ਹਾਂ ਦੇ ਖਿਲਾਫ ਅਸੀਂ ਕਾਰਵਾਈ ਚਾਹੁੰਦੇ ਸੀ ਉਹਨਾਂ ਨੂੰ ਕੇਸ ਠੋ ਕੇਸ ਸੌਂਪਤਾ।
ਹੂੰ ਹੂੰ
ਤੇ ਫਿਰ ਹੁਣ ਉਹੀ ਕਹਿੰਦੇ ਆ ਨਾ ਕਿ ਕੀ ਕਰੀਏ ਹੁਣ।
ਬਿਲਕੁਲ
ਮੈਨੂੰ ਇੱਥੇ ਇੱਕ ਗੱਲ ਯਾਦ ਆ ਗਈ,
ਜੀ।
ਇੱਕ ਸਾਡੇ ਉੱਧਰ ਬੜੇ ਕਹਿੰਦੇ ਆ ਸਾਡੇ ਸ਼ਹਿਰਾਂ ਵੱਲ, ਕਹਿੰਦੇ ਇੱਕ ਬੰਦੇ ਦੇ ਘਰ ਦਾ ਬਿੱਲ ਬਾਰਾਂ ਲੱਖ ਰੁਪਈਆ ਆ ਗਿਆ ਬਿਜਲੀ ਦਾ।
ਹੂੰ ਅੱਛਾ ਜੀ, ਬਿਜਲੀ ਦਾ। ਹੂੰ
ਤੇ ਨਾਲ ਦੇ ਨੇ ਉਹਨੂੰ ਪੁੱਛਿਆ ਭਾਈ ਤੂੰ ਤਾਰਿਆ ਕਿੱਦਾਂ? ਕਹਿੰਦਾ ਮੈਂ ਅੱਠ ਲੱਖ ਰੁਪਈਆ ਦੇ ਕੇ ਆਪਣਾ ਮੁੰਡਾ ਹੀ ਕਹਿੰਦਾ ਐਸ ਐਚ ਓ ਲਵਾਤਾ।
ਹੂੰ <laughs> ਅੱਛਾ ਜੀ।
ਕਹਿੰਦੇ ਹੁਣ, ਕਹਿੰਦੇ ਨਾਲੇ ਸਰਕਾਰੀ ਨੌਕਰੀ ਹੈ, ਨਾਲੇ ਬਿੱਲ ਮਾਫ ਹੋ ਗਿਆ, ਚਾਰ ਲੱਖ ਰੁਪਈਆ ਵੀ ਬਚ ਗਿਆ।
ਹਾਂ, ਅੱਛਾ।
ਕਹਿੰਦੇ ਸਰਕਾਰੀ ਤਨਖਾਹ ਪੰਜਾਹ ਹਜ਼ਾਰ ਰੁਪਈਆ ਕਹਿੰਦਾ ਘਰੇ ਆ ਰਹੀ ਹੈ।
<laughs> ਹਾਂ
ਤੇ ਇਹ ਹਾਲ ਹੈ ਕਿ ਜਿਨ੍ਹਾਂ ਦੇ ਉੱਤੇ ਅਸੀਂ ਕਾਰਵਾਈ ਕਰਨੀ ਹੈ, ਮਤਲਬ ਜਿਹਨੂੰ ਅਸੀਂ ਬਿੱਲ ਦੇਣਾ ਹੈ, ਅਸੀਂ ਉੱਥੇ ਹੀ ਆਪਣਾ ਬੰਦਾ ਲਵਾਤਾ ਸਰਕਾਰੀ ਤੇ ਉੱਧਰੋਂ ਫਾਇਦਾ ਵੀ ਲੈ ਰਹੇ ਹਾਂ।
ਹਾਂ ਹਾਂ ਬਿਲਕੁਲ।
ਤੇ ਇਹੀ ਹਾਲ ਹੁਣ ਹੋਇਆ ਕਿ ਅਸੀਂ ਕਾਰਵਾਈ ਜਿੱਥੇ ਚਾਹੁੰਦੇ ਸੀਗੇ ਉਹਨਾਂ ਨੂੰ ਹੀ ਰਿਪੋਰਟ ਦੇ ਦਿੱਤੀ ਸਾਰੀ ਕਿ ਹੁਣ ਤੁਸੀਂ ਜਾਂਚ ਕਰੋ।
ਹੂੰ ਹੂੰ
ਤੇ ਫਿਰ ਹੁਣ ਜਾਂਚ ਜਾਂਚ
ਤੁਸੀਂ ਜਾਣਦੇ ਔਰ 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 ਜਿਸ ਉਹ ਪ੍ਰਿਤਪਾਲ ਸਿੰਘ ਮੁੰਡੇ ਦੀ ਜਿਹਦੇ ਸੱਟਾਂ ਫੇਟਾਂ ਵੱਜੀਆਂ ਸੀ, ਉਸ ਦੇ ਵਿੱਚ ਜ਼ੀਰੋ ਐਫ ਆਈ ਆਰ ਜਿਹੜੀ ਕੀਤੀ ਗਈ ਸੀ ਨਾ ਵਿਵੇਕ ਜੀ, ਉਹਦੇ ਤੇ ਵੀ ਹਾਈ ਕੋਰਟ ਨੇ ਹੁਣ ਇਤਰਾਜ਼ ਜਤਾਇਆ।
ਹੂੰ
ਬੀਤੇ ਕੁਝ ਦਿਨ ਪਹਿਲਾਂ ਦੀ ਇਹ ਖਬਰ ਮੈਂ ਪੜ੍ਹੀ ਸੀ ਅਖਬਾਰ 'ਚ।
ਤੁਸੀਂ ਉਹ ਗੱਲ ਕਰ ਰਹੇ ਹੋ, ਹਾਈ ਕੋਰਟ ਨੇ ਬਹੁਤ ਥਾਵਾਂ ਤੇ ਇਤਰਾਜ਼ ਜਤਾਇਆ ਹੈ ਇੰਦਰ, ਹਾਈ ਕੋਰਟ ਨੇ ਬਹੁਤ ਥਾਵਾਂ ਦੇ ਉੱਤੇ ਜਲੀਲ ਵੀ ਕੀਤਾ।
ਹੂੰ ਹੂੰ ਬਿਲਕੁਲ, ਉਹ ਮੇਰੇ ਯਾਦ ਆ ਗਈ, ਮੈਂ ਦੱਸਣਾ ਚਾਹ। ਹਾਂ।
ਤੁਸੀਂ ਇਹ ਦੇਖੋ, ਹਰ ਇੱਕ ਗੱਲ ਦੇ ਉੱਤੇ ਸੁਪਰੀਮ ਕੋਰਟ ਭੱਜਣ ਵਾਲੀ ਪਾਰਟੀ, ਠੀਕ ਹੈ, ਇਸ ਮਾਮਲੇ ਦੇ ਵਿੱਚ ਕਿਉਂ ਨਹੀਂ ਗਈ?
ਹੂੰ ਬਿਲਕੁਲ।
ਤੁਸੀਂ ਇਹ ਕਹਿ ਸਕਦੇ ਹੋ ਕਿ ਪੰਜਾਬ ਹਰਿਆਣਾ ਹਾਈ ਕੋਰਟ ਸੇਮ ਹੈ, ਤੁਸੀਂ ਇਹ ਕਹਿੰਦੇ ਸੁਪਰੀਮ ਕੋਰਟ ਚੱਲਾਂਗੇ, ਭਾਈ ਭਾਈ ਪੰਜਾਬ ਦੀ ਹਦੂਦ ਦੇ ਵਿੱਚ ਲੱਗੇ ਨੇ ਬੈਰੀਕੇਡ, ਡਰੋਨ ਆਇਆ, ਸਾਡੀ ਮੈਡੀਕਲ ਫੈਸਿਲਿਟੀਜ਼ ਹੋਈਆਂ ਹੈ ਹਨਾ, ਕਿਸਾਨਾਂ ਦੇ ਸੱਟਾਂ ਵੱਜੀਆਂ ਨੇ, ਮੁੰਡਾ ਮਾਰਤਾ, ਬਹੁਤ ਕੁਛ ਨੇ, ਬਹੁਤ।
ਹੂੰ ਬੈਰੀਗੇਡ ਬੈਰੀਗੇਡ ਲੱਗੀ, ਡਰੋਨ ਆਇਆ, ਬੰਬ ਚੱਲੇ। ਹੂੰ ਕਿਸਾਨਾਂ ਦੇ ਸੱਟਾਂ ਮਾਰੀਆਂ, ਮੁੰਡਾ ਮਾਰਤਾ, ਬਹੁਤ ਕੁਛ ਹੈ ਬਹੁਤ। ਮਹਾਰਾਜ ਸੁਪਰੀਮ ਕੋਰਟ ਛੱਡੋ, ਇਹ ਤੇ ਰੱਬ ਦੀ ਅਦਾਲਤ ਤੱਕ ਜਾਣ ਵਾਲਾ ਮਾਮਲਾ ਜੇ ਆਪਾਂ ਇਹਨੂੰ ਗੰਭੀਰਤਾ ਦੇ ਨਾਲ ਦੇਖੀਏ, ਆਮ ਲੋਕਾਂ ਤੇ ਤਸ਼ੱਦਦ ਹੋਇਆ।
ਫਿਰ ਬਿਲਕੁਲ ਬਿਲਕੁਲ, ਤੇ ਫਿਰ ਉੱਥੇ ਵੀ ਕੋਈ ਕਾਰਵਾਈ ਨਹੀਂ।
ਹੂੰ
ਤੇ ਫਿਰ ਮੈਨੂੰ ਹੁਣ ਲੱਗਦਾ ਕਿ ਜਿਹੜੀ ਇਹ ਗੱਲ ਇਹ ਕਹਿ ਰਹੇ ਨੇ ਕਿ ਅਸੀਂ ਉੱਥੇ ਕੇਂਦਰ ਦੇ ਵਿੱਚ ਈਡੀ ਦਾ ਗਲਤ ਇਸਤੇਮਾਲ ਹੋ ਰਿਹਾ, ਇਹ ਹੋ ਰਿਹਾ, ਉਹ ਹੋ ਰਿਹਾ, ਤੁਸੀਂ ਇੱਕ ਇਹ ਚੀਜ਼ ਨੋਟ ਕਰੋ ਇੰਦਰ ਇੰਡੀਆ ਗੱਠਜੋੜ ਦੇ ਵਿੱਚ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਗੱਠਜੋੜ ਕਦੋਂ ਤੋਂ ਹੋਇਆ?
ਹੂੰ ਜੀ, ਹੂੰ ਹੂੰ ਬਿਲਕੁਲ, ਥੋੜੇ ਟਾਈਮ ਤੋਂ ਹੀ।
ਲਾਸਟ ਦੋ ਮਹੀਨੇ ਤੋਂ। ਲਾਸਟ ਦੋ ਮਹੀਨੇ ਤੋਂ, ਦੋ ਮਹੀਨੇ ਮੈਂ ਲੈ ਕੇ ਚੱਲਦਾ, ਦੋ ਮਹੀਨੇ ਦੇ ਵਿੱਚ ਮੈਂ ਤੁਹਾਨੂੰ ਦਸ ਮਿੰਟ ਦਿੰਨਾ, ਚਲੋ ਇੱਕ ਘੰਟਾ ਲੈ ਲਓ, ਦੋ ਮਹੀਨੇ ਦੇ ਵਿੱਚ ਬਾਹਰ ਜਾਓ, ਕੰਪਿਊਟਰ ਲਓ, ਚਾਹੇ ਜਿਹਨੂੰ ਮਰਜ਼ੀ ਫੋਨ ਲਾਓ, ਤੁਸੀਂ ਇਹ ਦੱਸ ਦਿਓ ਈਡੀ ਦੀ ਲਾਸਟ ਰੇਡ ਕਿੱਥੇ ਹੋਈ ਹੈ?
ਬਿਲਕੁਲ, ਹਾਂਜੀ, ਹੂੰ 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 ਈਡੀ ਦੀ ਔਰ ਵਿਜੀਲੈਂਸ ਦੀ, ਵਿਜੀਲੈਂਸ ਦੀ।
ਉਹਦੀ ਵਿਜੀਲੈਂਸ ਦੀ, ਮਾਫ ਕਰਨਾ, ਵਿਜੀਲੈਂਸ ਦੀ ਲਾਸਟ ਰੇਡ ਪੰਜਾਬ 'ਚ ਕਦੋਂ ਹੋਈ ਹੈ?
ਹੂੰ
ਉਹੀ ਵਿਜੀਲੈਂਸ ਹੈ, ਉਹੀ ਪੰਜਾਬ ਸਰਕਾਰ ਹੈ, ਉਹੀ ਲਾਮ ਲਸ਼ਕਰ ਹੈ ਜਿਹੜੀ ਹਰ ਦੂਜੇ ਦਿਨ ਕਿਸੇ ਮੰਤਰੀ, ਸਾਬਕਾ ਮੰਤਰੀ, ਸਾਬਕਾ ਵਿਧਾਇਕ ਦੇ ਘਰੇ ਜਾ ਕੇ ਮਸ਼ੀਨ ਦੇ ਮਸ਼ੀਨ ਲਿਆਏ ਨੋਟ ਗਿਣਨ ਵਾਲੀ, ਉਹ ਭਾਈ ਬੂਟਿਆਂ ਚੋਂ ਪੈਸੇ ਖਾ ਲਏ, ਉਹ ਭਾਈ ਐਸਸੀ ਸਕਾਲਰਸ਼ਿਪ ਚੋਂ ਪੈਸੇ ਖਾ ਲਏ, ਓਹੋ ਅਸੀਂ ਤਾਂ ਆਪਣੇ ਵੀ ਨਹੀਂ ਬਖਸ਼ਾਂਗੇ, ਚੱਲ ਵੀ ਵਿਜੇ ਸਿੰਗਲਾ ਹੁਣ ਤੇਰੀ ਕੁਰਬਾਨੀ ਲਵਾਂਗੇ ਆਪਾਂ, ਹਨਾ?
ਹੂੰ ਕਾਂਗਰਸੀਆਂ ਨੂੰ। ਹੂੰ ਜੰਗਲ ਖਾ ਗਏ। ਹੂੰ
ਕਿਉਂਕਿ ਉਸ ਸਮੇਂ ਲੋਕ ਸਭਾ ਆਪਣਾ ਸੰਗਰੂਰ ਦੀ ਟਿਕਟ ਦੀ ਗੱਲ ਸੀਗੀ, ਸੰਗਰੂਰ ਇਲੈਕਸ਼ਨ ਦੀ ਗੱਲ ਸੀਗੀ, ਐਨ ਉਹ ਤੋਂ ਇੱਕ ਮਹੀਨਾ ਪਹਿਲਾਂ ਕਾਰਵਾਈ ਕਰਤੀ ਇਹ ਦਿਖਾਉਣ ਦੇ ਲਈ ਕਿ ਅਸੀਂ ਬੜੇ ਸਾਫ ਆ, ਕਿ ਅਸੀਂ ਨਾ ਪਾਕ, ਅਸੀਂ ਆਪਣੇ ਬੰਦੇ ਨਹੀਂ ਛੱਡੇ।
ਜੀ
ਉਸ ਤੋਂ ਬਾਅਦ ਫੌਜਾ ਸਿੰਘ ਸਰਾਰੀ ਦੀ ਆਡੀਓ ਵਾਇਰਲ ਹੋ ਗਈ।
ਹੂੰ
ਉਸ ਤੋਂ ਬਾਅਦ ਪਠਾਨ ਮਾਜਰਾ ਜਿਹੜੇ ਨੇ ਸ਼ਰੇਆਮ ਸੰਸਦ ਦੇ ਵਿਧਾਨ ਸਭਾ ਦੇ ਵਿੱਚ ਖੜ ਕੇ ਧਮਕੀ ਦੇ ਦਿੰਦੇ ਨੇ ਪੱਤਰਕਾਰ ਨੂੰ।
ਹੂੰ
ਤੇ ਹੁਣ ਲਗਾਤਾਰ ਜਿਹੜੇ ਜ਼ਬਾਨ ਇਹਨਾਂ ਦੇ ਆਪ ਦੇ ਮੰਤਰੀਆਂ ਦੀ, ਹੋਰਾਂ ਦੀ, ਵਿਧਾਇਕਾਂ ਦੀ ਖਰਾਬ ਹੁੰਦੀ ਜਾ ਰਹੀ ਹੈ।
ਹੂੰ
ਜਿਹੜੇ ਕਹਿੰਦੇ ਸੀ ਮੁੱਖ ਮੰਤਰੀ ਸਾਹਿਬ ਕਿ ਮੈਂ ਆਪ ਇਹਨਾਂ ਨੂੰ ਸਵਾਲ ਕਰਨਾ ਸਿਖਾਇਆ ਪੰਜਾਬ ਦੀ ਆਵਾਮ ਨੂੰ, ਤੇ ਅੱਜ ਜਦ ਪੰਜਾਬ ਦੀ ਆਵਾਮ ਸਵਾਲ ਪੁੱਛਦੀ ਹੈ ਤਾਂ ਫਿਰ ਉਹਨਾਂ ਨੂੰ ਗਾਲਾਂ ਵੀ ਕੱਢਦੇ ਨੇ, ਉਹਨਾਂ ਨੂੰ ਕਹਿੰਦੇ ਦਫਾ ਹੋ ਜਾਓ ਇੱਥੋਂ, ਸਿਕਿਉਰਿਟੀ ਨੂੰ ਕਹਿੰਦੇ ਨੇ ਇਹਨੂੰ ਸਾਈਡ ਕਰੋ, ਉਹ ਰਵੱਈਆ ਵੀ ਹੋ ਰਿਹਾ।
ਹੂੰ ਬਿਲਕੁਲ, ਹੂੰ
ਤੇ ਫਿਰ ਸਵਾਲ ਪੁੱਛਣਾ ਇਸ ਕਰਕੇ ਬਣਦਾ ਕਿ ਭਾਈ ਇਹ ਚੀਜ਼ਾਂ ਨੂੰ ਤੁਸੀਂ ਖੰਡ ਕੇ ਆਏ ਸੀਗੇ।
ਜੀ
ਤੁਸੀਂ ਦੇਖੋ ਕਿ ਲਾਸਟ ਦੋ ਮਹੀਨੇ ਤੋਂ ਇਹਨਾਂ ਦਾ ਗੱਠਜੋੜ ਹੋਇਆ, ਲਾਸਟ ਦੋ ਮਹੀਨੇ ਤੋਂ ਪੰਜਾਬ ਦੇ ਵਿੱਚ ਵਿਜੀਲੈਂਸ ਨੇ ਕਾਰਵਾਈ ਨਹੀਂ ਕੀਤੀ।
ਹੂੰ ਬਿਲਕੁਲ,
ਇਹ ਗੱਠਜੋੜ ਦਾ ਅਸਰ ਹੈ ਜਾਂ ਇਹ ਉੱਪਰੋਂ ਆਏ ਹੁਕਮਾਂ ਦਾ ਅਸਰ ਹੈ, ਜਾਂ ਫਿਰ ਹੁਣ ਤੁਸੀਂ ਇੰਨੇ ਬਿਜ਼ੀ ਹੋ ਗਏ ਤਾਂ ਫਿਰ ਤੁਸੀਂ ਕਰ ਨਹੀਂ ਪਾ ਰਹੇ, ਜਾਂ ਫਿਰ ਇਹ ਹੈ ਕਿ ਵਿਜੀਲੈਂਸ ਫਿਰ ਆਪਣੇ ਇੰਡੀਪੈਂਡੈਂਟ ਕਾਰਵਾਈ ਕਰਦੀ ਹੀ ਨਹੀਂ ਸੀਗੀ।
ਹੂੰ ਹੂੰ
ਹੁਣ ਸਵਾਲ ਤਾਂ ਬਹੁਤ ਸਾਰੇ ਖੜੇ ਨੇ।
ਹੂੰ ਜੀ
ਹੁਣ ਜੇ ਤੁਸੀਂ ਉਧਰ ਬੋਲ ਰਹੇ ਹੋ ਕਿ ਇਹ ਚੀਜ਼ ਹੋਈ ਹੈ ਤਾਂ ਫਿਰ ਇੱਕ ਵਾਰੀ ਇੱਧਰਲੇ ਪਾਸੇ ਵੀ ਦੇਖ ਲਓ ਕਿ ਅਸੀਂ ਵੀ ਇੱਥੇ ਇਹੀ ਕੰਮ ਕੀਤਾ। ਸੋ ਹੁਣ ਮੈਂ ਕਹਿੰਦਾ ਕਿ ਭੁੱਖ ਹੜਤਾਲ ਰੱਖੀ ਗਈ ਹੈ ਤੇ ਭੁੱਖ ਹੜਤਾਲ ਤੁਸੀਂ ਰੱਖੀ ਹੈ, ਵਧੀਆ ਗੱਲ ਹੈ।
ਹੂੰ
ਜੇ ਇਹ ਚੀਜ਼ ਕਰਕੇ ਤੁਸੀਂ ਸੱਚੇ ਸਾਬਤ ਹੁੰਦੇ ਹੋ ਤਾਂ ਫਿਰ ਕਰੋ, ਪਰ ਇੱਕ ਵਾਰੀ ਧਿਆਨ ਜਿਹੜਾ ਉਹ ਇੱਧਰਲੇ ਬੰਨੇ ਵੀ ਮਾਰਨਾ ਚਾਹੀਦਾ ਕਿ ਪੰਜਾਬ ਦੇ ਵਿੱਚ ਹਜੇ ਵੀ ਸਾਡੀਆਂ ਧੀਆਂ ਭੈਣਾਂ, ਸਾਡੇ ਨੌਜਵਾਨ ਮੁੰਡੇ ਜਿਹੜੇ ਇੱਕ ਨੌਕਰੀ ਦੀ ਭਾਲ ਦੇ ਵਿੱਚ ਨੇ, ਉਹ ਹਜੇ ਵੀ ਸੜਕਾਂ ਤੇ ਨੇ।
ਹੂੰ ਜੀ
ਤੁਹਾਡੇ ਸਿੱਖਿਆ ਮੰਤਰੀ ਦੇ ਘਰ, ਤੁਹਾਡੇ ਘਰ ਦੇ ਬਾਹਰ ਲਗਾਤਾਰ ਧਰਨਾ ਪ੍ਰਦਰਸ਼ਨ ਚੱਲ ਰਿਹਾ, ਟੈਂਕੀਆਂ ਤੇ ਚੜ੍ਹੇ ਹੋਏ ਨੇ। ਇੱਕ ਵਾਰੀ ਉਹਨਾਂ ਦਾ ਵੀ ਸੋਚਣਾ ਚਾਹੀਦਾ ਕਿ ਭਾਈ ਰੋਟੀ ਕਿੱਥੋਂ ਖਾਂਦੇ ਹੋਣਗੇ, ਸਾਰਾ ਦਿਨ ਪਾਣੀ ਕਿੱਥੋਂ ਪੀਂਦੇ ਹੋਣਗੇ। ਤੇ ਉੱਧਰਲੇ ਬੰਨੇ ਵੀ ਧਿਆਨ ਮਾਰਨਾ ਚਾਹੀਦਾ ਹੈ ਕਿ ਸਿਰਫ ਮੁੱਖ ਮੰਤਰੀ ਦਾ ਧਰਨੇ ਤੇ ਬਹਿਣਾ ਇੰਨਾ ਕਾਫੀ ਨਹੀਂ ਹੁੰਦਾ, ਜਿਹੜੀ ਪੰਜਾਬ ਦੀ ਆਵਾਮ ਧਰਨੇ ਤੇ ਬੈਠੀ ਹੈ ਉਹ ਜ਼ਿਆਦਾ ਮੈਟਰ ਕਰਦੀ ਹੈ।
ਬਿਲਕੁਲ ਜੀ
ਹਰਾ ਪੈਨ ਇੱਕ ਵਾਰੀ ਉੱਧਰਲੇ ਬੰਨੇ ਵੀ ਚਲਾ ਦਿਓ। ਤੇ ਅਸੀਂ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਵਧੀਆ ਫੈਸਲਾ ਹੋ ਸਕਦਾ, ਕਿਉਂਕਿ ਹੁਣ ਜੋ ਹਾਲ ਚੱਲਿਆ ਹੈ ਕਿ ਸੰਗਰੂਰ ਦੇ ਵਿੱਚ ਐਡੀ ਬੜੀ ਟ੍ਰੈਜਡੀ ਹੋ ਗਈ ਤੇ ਹਜੇ ਵੀ ਸਾਡਾ ਉਹੀ ਆਈ ਜਾ ਰਿਹਾ ਕਿ ਹਜੇ ਚੋਣ ਜਾਬਤਾ ਲੱਗਾ, ਚੋਣ ਜਾਬਤਾ ਲੱਗਾ, ਚੋਣ ਜਾਬਤਾ ਲੱਗਾ।
ਜੀ ਹੂੰ ਬਿਲਕੁਲ
ਤੇ ਫਿਰ ਮੈਨੂੰ ਲੱਗਦਾ ਫਿਰ ਚੋਣ ਜਾਬਤੇ ਤੋਂ ਬਾਅਦ ਕਿਤੇ ਸੰਗਰੂਰ ਵਾਲੇ ਪਰਿਵਾਰਾਂ ਨਾਲ ਵੀ ਬੀਬੀਆਂ ਵਾਲੀ ਨਾ ਹੋ ਜਾਣ ਕਿ ਪਹਿਲੇ ਦਿਨ ਜਿੱਦਣ ਸਰਕਾਰ ਬਣੇਗੀ ਉਸੇ ਮਹੀਨੇ ਤੋਂ ਪੈਸੇ ਆਉਣੇ ਸ਼ੁਰੂ ਹੋ ਜਾਣਗੇ ਤੇ ਬੀਬੀਆਂ ਹਿਸਾਬ ਲਾ ਕੇ ਬੈਠੀਆਂ ਛੱਬੀ ਹਜ਼ਾਰ ਹੋ ਗਿਆ ਭਾਈ, ਤੇ ਹੁਣ ਆਓ ਕਹਿੰਦੇ ਫਿਰ ਵੋਟ ਮੰਗਣ, ਫਿਰ ਅਸੀਂ ਕਹਾਂਗੇ ਪਹਿਲਾਂ ਛੱਬੀ ਹਜ਼ਾਰ ਦੋ ਫਿਰ ਪਾਵਾਂਗੇ।
ਜੀ ਹੂੰ ਠੀਕ ਹੈ ਜੀ, ਜੀ ਬਿਲਕੁਲ
ਸੋ ਹੁਣ ਫਿਰ ਕਿਤੇ ਉਧਰ ਪਰਿਵਾਰਾਂ ਨਾਲ ਵੀ ਨਾ ਹੋ ਜਵੇ ਕਿ ਹਜੇ ਇਹ ਕਹਿ ਕੇ ਟਾਲ ਦੋ, ਦੋ ਪੌਣੇ ਦੋ ਮਹੀਨੇ ਪਏ ਨੇ ਇੰਦਰ, ਤੇ ਪੌਣੇ ਦੋ ਮਹੀਨੇ ਕਿਸੇ ਵੀ ਇੰਸੀਡੈਂਟ ਨੂੰ ਭੁੱਲਣ ਦੇ ਵਿੱਚ ਬਹੁਤ ਹੁੰਦੇ ਨੇ।
ਜੀ ਬਿਲਕੁਲ। ਜੀ ਜੀ ਬਿਲਕੁਲ।
ਤੁਸੀਂ ਇਹ ਦੇਖੋ ਕਿ ਜਦੋਂ ਵੀ ਕੋਈ ਵੱਡੀ ਚੀਜ਼ ਹੁੰਦੀ ਹੈ, ਉਸ ਤੋਂ ਪਹਿਲਾਂ ਕੋਈ ਨਾ ਕੋਈ ਸ਼ਗੂਫਾ ਛੱਡ ਦਿੱਤਾ ਜਾਂਦਾ, ਠੀਕ ਹੈ, ਤਾਂ ਉਸ ਤੋਂ ਬਾਅਦ ਧਿਆਨ ਉਧਰੋਂ ਭਟਕ ਜਾਂਦਾ।
ਹੂੰ
ਤੁਸੀਂ ਇਹ ਦੇਖੋ ਤੇ ਨਾ ਤਾਂ ਹਜੇ ਤੱਕ ਚਰਨਜੀਤ ਚੰਨੀ ਨੇ ਜਿਹੜਾ ਦੋ ਕਰੋੜ ਦਾ ਮਾਮਲਾ ਸੀ ਕ੍ਰਿਕਟ ਵਾਲਾ, ਕ੍ਰਿਕਟਰ ਦਾ ਨੌਕਰੀ ਦੇਣ ਦਾ, ਨਾ ਤਾਂ ਉਹ ਕ੍ਰਿਕਟਰ ਨੂੰ ਨੌਕਰੀ ਮਿਲੀ ਤੇ ਨਾ ਮੈਨੂੰ ਲੱਗਦਾ ਉਹਦੇ ਦੋ ਕਰੋੜ ਰੁਪਏ ਦਾ ਕੋਈ ਮਸਲਾ ਹੱਲ ਹੋਇਆ।
ਬਿਲਕੁਲ। ਜੀ ਜੀ
ਜਿਹੜੇ ਮੰਤਰੀ ਦੇ ਘਰੋਂ ਮਸ਼ੀਨ ਮਿਲੀ, ਉਹ ਮੰਤਰੀ ਦੇ ਕੋਲੋਂ ਕਿੰਨਾ ਪੈਸਾ ਜ਼ਬਤ ਹੋਇਆ, ਕੀ ਕਾਰਵਾਈ ਹੋਈ, ਉਹ ਨਹੀਂ ਹੋਇਆ। ਮੰਤਰੀ ਨੇ ਥੋੜ੍ਹੇ ਟਾਈਮ ਤੱਕ ਬਾਹਰ ਆ ਜਾਣਾ, ਠੀਕ ਹੈ ਜੀ।
ਜੀ।
ਉਸ ਤੋਂ ਬਾਅਦ ਡਿਬੇਟ ਤੋਂ ਬਾਅਦ ਬਾਲਾਸਰ ਫਾਰਮ ਆ ਗਿਆ, ਫਿਰ ਆਪਣਾ ਸਿੱਖ ਵਿਲਾਸ ਆ ਗਿਆ, ਇਹਨਾਂ ਦੇ ਉੱਤੇ ਕੀ ਕਾਰਵਾਈ ਹੋਈ?
ਸੁਖ ਸੁਖ ਵਿਲਾਸ।
ਇਹ ਹਾਈ ਰੌਲਾ ਪਾ ਰਹੇ ਨੇ ਇੰਨਾ ਕਰੋੜ ਮਾਫ ਕਰਾ ਲਿਆ, ਇਹ ਕਰਾ ਲਿਆ, ਉਹ ਕਰਾ ਲਿਆ, ਇਹ ਹਾਈ ਕੋਰਟ ਜਾਣਗੇ।
ਹੂੰ ਹੂੰ ਹੂੰ
ਅਗਲੀ ਪਾਰਟੀ ਵੀ ਤਗੜੀ, ਅਗਲੇ ਨੇ ਸਟੇ ਲਵਾ ਲੈਣੀ ਹੈ।
ਬਿਲਕੁਲ।
ਅਗਲਿਆਂ ਨੇ ਤਿੰਨ ਸਾਲ ਦੀ ਸਟੇ ਲਈ ਨਾ ਦੀ, ਕੀ ਪਤਾ ਸਰਕਾਰੀ ਨਾ ਆਵੇ ਦੂਸਰੀ ਵਾਰ, ਅਗਲਿਆਂ ਦਾ ਅਗਲੇ ਗਿਆ ਕੇਸ।
ਡੈਫੀਨਿਟਲੀ।
ਫਿਰ ਪੰਜਾਬ ਦੀ ਜਨਤਾ ਨੂੰ ਐਡੇ ਪਾਣੀ ਜਾਂ ਫਿਰ ਪੰਜਾਬ ਦੀ ਜਨਤਾ ਨੂੰ ਐਵੇਂ ਸੁਣਾਈ ਜਾਣਾ ਸਾਰੀਆਂ ਗੱਲਾਂ।
ਹੂੰ
ਅੱਜ ਵੀ ਤਾਂ ਸਾਰਾ ਕੁਝ ਉਹਦੇ ਵਿੱਚ ਇਹੀ ਸੀਗਾ ਕਿ ਇਹ ਕਰ ਦਿੰਦੇ ਸੀ, ਉਹ ਕਰ ਦਿੰਦੇ ਸੀ।
ਹੂੰ
ਪੰਜਾਬ ਦੀ ਜਨਤਾ ਜੇ ਤੁਹਾਨੂੰ ਲੈ ਕੇ ਆਈ ਹੈ ਤਾਂ ਇੱਕ ਬਦਲਾਅ ਦੇ ਨਾਂ ਤੇ ਲੈ ਕੇ ਆਈ ਹੈ, ਤੇ ਬਦਲਾਅ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਆਉਂਦੀਆਂ ਜੋ ਤੁਹਾਨੂੰ ਆਪਣੇ ਲਈ ਵੀ ਕਰਨੀਆਂ ਪੈਣਗੀਆਂ।
ਬਿਲਕੁਲ।
ਹਾਲਾਂਕਿ ਮੈਨੂੰ ਲੱਗਦਾ ਨਹੀਂ ਕਿ ਅੱਜ ਜੋ ਧਰਨਾ ਪ੍ਰਦਰਸ਼ਨ ਰੱਖਿਆ ਗਿਆ ਸੀਗਾ ਉਹਦਾ ਕੋਈ ਫਾਇਦਾ ਨਿਕਲੇਗਾ, ਕਿਉਂਕਿ ਜੇ ਤੁਸੀਂ ਇਹ ਕਹਿ ਕੇ ਸਾਰ ਸਕਦੇ ਹੋ ਕਿ ਭਾਈ ਦੇਖੋ ਜੀ ਚੋਣ ਜਾਬਤਾ ਲੱਗਾ ਹੋਇਆ, ਤਾਂ ਫਿਰ ਅਗਲੇ ਵੀ ਕਹਿ ਕੇ ਸਾਰ ਸਕਦੇ ਨੇ ਚੋਣ ਜਾਬਤਾ ਲੱਗਾ ਹੋਇਆ।
ਹੂੰ ਬਿਲਕੁਲ।
ਤੇ ਵੈਸੇ ਵੀ ਤੁਸੀਂ ਇਹ ਕਹਿੰਦੇ ਹੋ ਇੰਡੀਪੈਂਡੈਂਟ ਕਾਰਵਾਈ ਹੈ ਵਿਜੀਲੈਂਸ ਦੀ, ਫਿਰ ਉਹ ਕਹਿ ਸਕਦੇ ਨੇ ਇੰਡੀਪੈਂਡੈਂਟ ਕਾਰਵਾਈ ਹੈ ਈਡੀ ਦੀ।
ਹੂੰ
ਤੇ ਫਿਰ ਉਹੀ ਹੈ ਨਾ ਵੀ ਤਾਲੀ ਕਹਿੰਦੇ ਨੇ ਕਦੀ ਦਾਦੇ ਦੀਆਂ ਕਦੀ ਪੋਤੇ ਦੀਆਂ, ਦੋ ਸਾਲ ਤੁਹਾਡੀਆਂ ਸੀਗੀਆਂ, ਅੱਜ ਉਹਨਾਂ ਦੀਆਂ ਨੇ।
ਪੋਤੇ ਦੀ ਗੱਲ ਹੋਈ ਹੈ।
ਤੇ ਫਿਰ ਲੈ ਦੇ ਕੇ ਗੱਲ ਇਹੀ ਹੈ ਇੰਦਰ, ਸਾਰੀਆਂ ਸਿਆਸੀਆਂ ਪਾਰਟੀਆਂ ਸਿਰਫ ਲੋਗੋ ਚੇਂਜ ਨੇ, ਨੀਅਤ, ਨੀਤੀ ਤੇ ਨਿਯਮ ਇਹ ਤਿੰਨੋਂ ਸੇਮ ਨੇ।
ਹੂੰ ਹੂੰ ਬਿਲਕੁਲ। ਕੀ ਬਾਤ ਹੈ ਜੀ, ਬਹੁਤ ਬਹੁਤ ਧੰਨਵਾਦ ਤਮਾਮ ਜਾਣਕਾਰੀ ਦੇ ਲਈ।
ਧੰਨਵਾਦ।
ਸੋ ਅੱਜ ਦੀ ਸਾਡੀ ਇਸ ਪੇਸ਼ਕਸ਼ ਦੇ ਵਿੱਚ ਫਿਲਹਾਲ ਦੇ ਲਈ ਇੰਨਾ ਹੀ। ਹੋਰ ਵੀ ਸੁਰਖੀਆਂ ਦੇ ਉੱਤੇ ਵਿਚਾਰ ਚਰਚਾ ਲੈ ਕੇ ਇਸੇ ਤਰੀਕੇ ਦੇ ਨਾਲ ਤੁਹਾਡੇ ਸਾਹਮਣੇ ਪੇਸ਼ ਹੁੰਦੇ ਰਹਾਂਗੇ। ਤਦ ਤੱਕ ਦੇ ਲਈ ਜੁੜੇ ਰਹੋ Sky News Punjab ਦੇ ਨਾਲ। ਬਹੁਤ ਬਹੁਤ ਧੰਨਵਾਦ।